ਹਾਂਜੀ ਸਰ, ਕੀ ਮਾਮਲਾ?
ਜਿਹੜੀ ਹੁਣ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਸਿਵਲ ਲਾਈਨ ਦਾ ਮਾਮਲਾ ਹੈਗਾ, FIR number 19 ਹੈਗਾ, 379 ਬੀ ਦੇ ਵਿੱਚ 34 IPC ਤੇ ਆਰਮਜ਼ ਐਕਟ ਦੇ ਵਿੱਚ ਜਿਹੜੀ ਹੈਗੀ ਹੈ ਇਹ FIR ਜਿਹੜੀ ਦਰਜ ਕੀਤੀ ਗਈ ਸੀਗੀ। ਇਹ ਘਟਨਾ ਜਿਹੜੀ ਹੈਗੀ ਆ 13/2 ਤਰੀਕ ਦੀ ਹੈਗੀ ਆ। ਇਹਦੇ ਵਿੱਚ ਸੁਰਿੰਦਰ ਕੁਮਾਰ ਇਹ ਬਬਲੂ ਨਾਂ ਦਾ ਇੱਕ ਮੁੰਡਾ ਸੀਗਾ, ਜਿਹੜਾ ਆਪਣੇ ਨਹਿਰੂ ਸ਼ਾਪਿੰਗ ਕੰਪਲੈਕਸ ਇਲੈਕਟ੍ਰੋਨਿਕਸ ਦਾ ਸਮਾਨ ਜਿਹੜਾ ਸੀਗਾ ਉਹ ਲੈ ਕੇ ਬਟਾਲੇ ਜਾਂਦਾ ਸੀਗਾ ਤੇ ਬਟਾਲਾ, ਗੁਰਦਾਸਪੁਰ, ਪਠਾਨਕੋਟ ਤੇ ਵਾਪਸੀ ਤੇ ਉੱਥੇ ਕਲੈਕਸ਼ਨ ਕਰਕੇ ਆਉਂਦਾ ਸੀਗਾ। ਇਹਦੇ ਵਿੱਚ ਬੜੀ ਇੰਟਰਸਟਿੰਗ ਗੱਲ ਹੈ ਕਿ ਇਹਦੇ ਵਿੱਚ ਜਿਹੜਾ ਅਸੀਂ ਮੇਨ ਜਿਹਦੇ ਵਿੱਚ ਰਾਹੁਲ ਮੁੰਡਾ ਫੜਿਆ ਹੈਗਾ, ਤੇ ਉਸੇ ਹੀ ਦੁਕਾਨ ਤੇ ਕੰਮ ਕਰਦਾ ਸੀਗਾ, ਉਹ ਉਹਦੀ ਜਗ੍ਹਾ ਕੰਮ ਕਰਦਾ ਸੀਗਾ ਤੇ ਉਹਨੂੰ ਇਹ ਸਾਰਾ ਭੇਤ ਸੀਗਾ ਇਹ ਬੰਦਾ ਜਾਂਦਾ ਇੰਨੇ ਵਜੇ ਜਿਹੜਾ ਹੈਗਾ ਇਹ ਪੈਸੇ ਲੈ ਕੇ ਵਾਪਸ ਆਉਂਦਾ। ਸੋ ਇਹਨੇ 10-15 ਦਿਨ ਤੋਂ ਇਹਨਾਂ ਦੀ ਰੈਕੀ ਕਰਵਾਉਣੀ ਸ਼ੁਰੂ ਕਰਤੀ ਆਪਣੇ ਬਾਕੀ ਸਾਥੀਆਂ ਦੇ ਨਾਲ ਮਿਲ ਕੇ, ਔਰ ਇਹਨਾਂ ਨੇ ਰੈਕੀ ਕੀਤੀ ਕਿ ਇਹਦੀ ਇੱਕ ਪਾਰਟੀਕੂਲਰ ਬੱਸ ਸੀਗੀ ਜਿਸ ਵਾਸਤੇ ਸ਼ਾਮ ਨੂੰ ਕਲੈਕਸ਼ਨ ਕਰਕੇ ਡੇਲੀ ਆਉਂਦਾ ਸੀਗਾ, ਔਰ ਇਹਨੂੰ ਇਹ ਵੀ ਚੀਜ਼ ਦਾ ਪਤਾ ਸੀਗਾ ਕਿ ਸ਼ਨੀ ਐਤਵਾਰ ਨੂੰ ਜਿਹੜਾ ਹੈਗਾ ਇਹ ਨਹੀਂ ਜਾਂਦਾ, ਇਸ ਕਰਕੇ ਮੰਡੇ ਨੂੰ ਇਹਦੇ ਕੋਲ ਕਲੈਕਸ਼ਨ ਜਿਹੜੀ ਹੈ ਜ਼ਿਆਦਾ ਹੁੰਦੀ ਹੈ। ਸੋ ਮੰਡੇ ਨੂੰ ਹੀ ਇਹਨਾਂ ਨੇ ਟਾਰਗੇਟ ਕੀਤਾ ਉਹਨੂੰ, ਜਦੋਂ ਆ ਰਿਹਾ ਸੀਗਾ ਤਾਂ ਇਹਨਾਂ ਦਾ ਬੈਗ ਖੋਹ ਕੇ ਜਿਹੜੇ ਹੈਗੇ ਤਿੰਨ ਜਾਣੇ ਜਿਹੜੇ ਸੀਗੇ ਮੋਟਰਸਾਈਕਲ ਤੇ ਲੈ ਕੇ ਭੱਜ ਗਏ ਸੀਗੇ, ਜਿਨ੍ਹਾਂ ਵਿੱਚੋਂ ਅਸੀਂ ਦੋ ਬੰਦੇ ਜਿਹੜੇ ਹੈਗੇ ਨੇ, ਇੱਕ ਸੰਨੀ ਜਿਹੜਾ ਹੈਗਾ ਮਹਿਰਾ ਜਿਹੜਾ ਤੇ ਦੂਸਰਾ ਜਿਹੜਾ ਹੈਗਾ ਆਪਣਾ ਰਾਹੁਲ ਜਿਹੜਾ ਹੈਗਾ, ਇਹ ਦੋਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ। ਔਰ ਇਹਨਾਂ ਦੇ ਕੋਲੋਂ ਜਿਹੜੀ ਹੈਗੀ ਹੈ ਬਰਾਮਦ ਅਸੀਂ ਇੱਕ ਤੋਂ 28,000 ਰੁਪਇਆ ਔਰ ਇੱਕ ਤੋਂ 35,000 ਰੁਪਇਆ ਜਿਹੜਾ ਹੈਗਾ ਰਿਕਵਰੀ ਕਰ ਲਿਆ।
ਟੋਟਲ ਲੁੱਟ ਕਿੰਨੇ ਦੀ ਹੋਈ ਸੀ ਸਰ?
ਟੋਟਲ ਲੁੱਟ ਜਿਹੜੀ ਸੀਗੀ ਇਹਨਾਂ ਕੋਲ 4 ਲੱਖ 4.5 ਲੱਖ ਰੁਪਏ ਦੀ ਲਿਖਾਈ ਸੀਗੀ। ਬਾਕੀ ਇੱਕ ਦੋ ਦੋਸ਼ੀ ਇਹਨਾਂ ਕੋਲ ਫੜਨ ਵਾਲੇ ਆ, ਬਾਕੀ ਦੀ ਰਕਮ ਜਿਹੜੀ ਆ ਉਹਨਾਂ ਕੋਲ ਆ। ਜਿਹੜੀ ਵੰਡ ਦੀ ਰਕਮ ਇਹਨਾਂ ਦੇ ਹਿੱਸੇ ਆਈ ਸੀਗੀ ਉਹ ਇਹਨਾਂ ਕੋਲ ਰਿਕਵਰ।
ਤੇ ਬੰਦੇ ਇਹਦੇ 'ਚ ਕਿੰਨੇ ਬੰਦੇ ਸ਼ਾਮਲ ਸੀ?
ਇਹਦੇ ਵਿੱਚ ਟੋਟਲ ਜਿਹੜੇ ਹੈਗੇ ਆ ਚਾਰ ਬੰਦੇ ਹੋਰ ਸ਼ਾਮਲ ਹੈਗੇ ਨੇ, ਦੋ ਉਹਨਾਂ ਦੇ ਰਿਲੇਟਿਵ ਹੀ ਹੈਗੇ ਨੇ ਜਿਹੜੇ ਉੱਥੇ ਬੈਠੇ ਸੀਗੇ, ਜਿਨ੍ਹਾਂ ਨੂੰ ਪਤਾ ਸੀ ਸਾਜ਼ਿਸ਼ਕਰਤਾ ਦੇ ਜਿਹੜੇ ਹੈ, ਇੱਕ ਸਾਲਾ ਹੈਗਾ ਤੇ ਇੱਕ ਹੋਰ ਹੈਗਾ ਆ, ਰਿਲੇਟਿਵ ਹੀ ਹੈਗੇ ਨੇ, ਔਰ ਉਹਨਾਂ ਨੂੰ ਜਿਹੜਾ ਪਤਾ ਸੀਗਾ ਕਿ ਇਹ ਕਹਾਣੀ ਇੱਦਾਂ ਹੈਗੀ ਆ, ਸੋ ਉਹਨਾਂ ਨੇ ਵੀ ਜਿਹੜੇ ਇਹਨਾਂ ਦੇ ਵਿੱਚੋਂ ਹਿੱਸਾ ਲਿਆ।
ਜਿਹੜਾ ਮਾਸਟਰਮਾਈਂਡ ਸੀ ਇਹਦਾ, ਉਹ
ਉਹ ਰਾਹੁਲ, ਸਾਜ਼ਿਸ਼ਕਰਤਾ ਮਾਸਟਰਮਾਈਂਡ ਜਿਹੜਾ ਮੇਨ ਰਾਹੁਲ, ਉਹ ਫੜਿਆ ਗਿਆ।
ਉਹ ਸਰ ਨੌਕਰੀ ਕਰਦਾ ਸੀ ਉਸੇ ਦੁਕਾਨ ਤੇ?
ਉਸੇ ਦੁਕਾਨ ਤੇ ਪਹਿਲਾਂ ਨੌਕਰੀ ਕਰਦਾ ਹੋਇਆ।
ਤੇ ਹੁਣ?
ਹੁਣ ਫਿਰ ਉਸੇ ਨੇ ਸਾਜ਼ਿਸ਼ ਕਰ, ਕਿਉਂਕਿ ਉਹਨੂੰ ਪਤਾ ਸੀਗਾ ਕਿ ਇੰਨੇ ਵਜੇ ਇਹ ਸਮਾਨ ਲੈ ਕੇ ਜਾਂਦੇ, ਇੰਨੇ ਵਜੇ ਲੈ ਕੇ ਆਉਂਦੇ। ਫਿਰ 10 ਦਿਨ ਪਹਿਲਾਂ ਉਹਨੇ ਜਿਹੜੀ ਸੀਗੀ ਇਹ ਸਾਜ਼ਿਸ਼ ਰਚੀ ਸਾਰੀ, ਤੇ ਫਿਰ ਉਹਨਾਂ ਨੂੰ ਇੱਕ ਦਿਨ ਇਹਨਾਂ ਨੇ
ਕਿੰਨੀ ਦੇਰ ਤੋਂ ਇਹਨੇ ਉੱਥੋਂ ਜੌਬ ਛੱਡੀ ਸੀ?
ਹਾਂ, ਜੌਬ ਛੱਡੀ ਸੀ, ਉਹ ਤੋਂ ਪਹਿਲਾਂ ਕੰਮ ਕਰਦਾ ਸੀ ਨਾ।
ਜੋਬ ਉਹਨੇ ਤਾਜੀ ਤਾਜੀ ਛੱਡੀ ਸੀ?
ਤਾਜੀ ਦਾ ਹੀ ਛੱਡੀ ਜਾਂ
ਥੋੜ੍ਹੇ ਚਿਰ ਪਹਿਲਾਂ ਹੀ ਛੱਡੀ ਹੈ।
ਸਰ, ਕਾਰਨ ਕੀ ਸਮਝਦੇ ਹੋ ਕਿ ਪਿੱਛੇ ਜਿਹੜਾ ਨਾ ਚੋਰੀ ਕੀਤੀ, ਬੋਲੇ ਕਿਉਂ ਉਹਨਾਂ ਨੇ ਕੀਤਾ ਸੀ?
ਦੇਖੋ, ਕਾਰਨ ਇਹਨਾਂ ਜੋ ਇਹੀ ਲੱਗ ਰਿਹਾ ਹੈਗਾ ਕਿ ਇਹਨਾਂ ਨੂੰ ਪੈਸੇ ਦੀ ਲੋੜ ਸੀਗੀ ਤੇ ਉਹਦੇ ਕਰਕੇ ਜਿਹੜੀ ਇਹਨਾਂ ਨੇ ਸਾਜ਼ਿਸ਼ ਰਚੀ ਵੀ ਉਹਨਾਂ ਕੋਲ ਪੈਸਾ ਜਿਹੜਾ ਹੈਗਾ ਕਲੈਕਸ਼ਨ ਕਰਕੇ ਆਉਂਦੇ ਨੇ ਤੇ ਕਾਫੀ ਹੈ ਸੀਗਾ ਤਾਂ ਇਸ ਕਰਕੇ।
ਕੀ ਲੱਗਦਾ ਸਰ, ਕਾਫੀ ਜਿਹੜੇ ਯੰਗਸਟਰ ਨੌਜਵਾਨ ਨੇ ਉਹ ਫੇਮ ਵਾਸਤੇ ਜਾਂ ਆਪਣੀ ਜਿਹੜੀ ਜ਼ਰੂਰਤਮੰਦ ਚੀਜ਼ਾਂ ਜਿਹੜੀਆਂ ਲੈਣ ਵਾਸਤੇ ਵੀ ਇਸ ਤਰ੍ਹਾਂ ਦੇ ਕੰਮ ਕਰਦੇ ਨੇ, ਕੀ ਇਸ ਤਰ੍ਹਾਂ ਦਾ ਵੀ ਕੋਈ ਟੱਚ ਨਾਲ ਆ ਰਿਹਾ ਸੀ?
ਦੇਖੋ, ਹਮੇਸ਼ਾ ਹੀ ਜਦੋਂ ਦੀ ਸ੍ਰਿਸ਼ਟੀ ਬਣੀ ਹੈ, ਇਨਸਾਨ ਦੀ ਪ੍ਰਕਿਰਤੀ ਹੈਗੀ ਹੈ ਕਿ ਜਿਹੜੇ ਚੀਜ਼ ਉਹਨੂੰ ਸੌਖੀ ਲੱਗਦੀ ਹੈ, ਉਹਨੂੰ ਕਰਦਾ ਹੈ। ਸੋ ਸਾਰਾ ਹੀ ਇੱਕ ਹਰ ਚੀਜ਼ ਈਜ਼ੀ ਮਨੀ, ਹਰ ਬੰਦਾ ਈਜ਼ੀ ਮਨੀ ਚਾਹੁੰਦਾ ਹੈ, ਕੰਮ ਕਰਨਾ ਨਹੀਂ। ਜਿਹੜਾ ਵੀ ਉਹਨੂੰ ਸੌਖਾ ਲੱਗਦਾ ਹੈ, ਫਿਰ ਉਹ ਉਸ ਧੰਦੇ ਨੂੰ ਅਪਣਾ ਲੈਂਦਾ। ਸੋ ਕ੍ਰਾਈਮ ਦੇ ਵਿੱਚ ਜਿਹੜਾ ਹੈਗਾ, ਕਈ ਵਾਰੀ ਜਿਹੜੇ ਹੈਗੇ ਆ ਇਹ ਕ੍ਰਿਮੀਨਲ ਜਿਹੜੇ ਹੈਗੇ ਆ, ਪੈਸੇ ਦੀ ਅਲਿਊਰਮੈਂਟ ਦੇ ਕਰਕੇ ਜਿਹੜੇ ਕ੍ਰਾਈਮ ਕਰਦੇ ਨੇ, ਫਿਰ ਇਹ ਅੰਜਾਮ ਜਿਹੜਾ ਇਹਨਾਂ ਦਾ ਮਾੜਾ ਹੁੰਦਾ ਜੀ।
ਏਜ ਕੀ ਹੈ ਸਰ ਇਹਨਾਂ ਦੀ?
ਇਹਨਾਂ ਦੀ ਏਜ 20 ਤੋਂ 22 ਸਾਲ ਦੀ ਹੈਗੀ ਜੀ, 22 23।
ਸਰ, ਇਹ ਮੁੰਡਾ ਕੀ ਆਪਣਾ ਪਹਿਲਾਂ ਕੋਈ ਪਰਚਾ ਹੈਗਾ ਰਾਹੁਲ ਜਿਹੜਾ ਨਾਮ ਬੰਦਾ ਫੜਿਆ ਗਿਆ?
ਹਾਂਜੀ, ਕੁਛ
ਜਿਹੜਾ ਇਹ ਰਾਹੁਲ ਦੇ ਉੱਤੇ ਪਹਿਲਾਂ ਦੋ ਪਰਚੇ ਮੁਕੱਦਮੇ ਦਰਜ ਹੈਗੇ ਨੇ, ਇੱਕ ਸਿਵਲ ਲਾਈਨ ਦੇ ਵਿੱਚ ਹੀ 379 ਬੀ ਦਾ ਦਰਜ ਹੈਗਾ ਔਰ ਇੱਕ ਬੀ ਡਿਵੀਜ਼ਨ ਦੇ ਵਿੱਚ ਐਨਡੀਪੀਐਸ ਐਕਟ ਦਾ ਦਰਜ ਹੈ।
ਨਸ਼ੇ ਦੇ ਸਰ ਆਦਮੀ ਦੇ ਵਿੱਚ?
ਨਸ਼ੇ ਦਾ ਵੀ ਆਦੀ ਹੈਗਾ ਜੀ।
ਤੇ ਸਰ, ਇਹ ਫੈਮਿਲੀ ਮਤਲਬ ਪਤਾ ਹੋਣ ਦੇ ਬਾਵਜੂਦ ਉਹਨਾਂ ਨੇ ਇਹਨੂੰ ਜੌਬ ਤੇ ਰੱਖਿਆ ਤੇ ਉਸ ਤੋਂ ਬਾਅਦ ਇਹਨੇ ਕੰਮ ਕੀਤਾ ਸਰ?
ਨਹੀਂ, ਜਿਹੜੀ ਦੁਕਾਨ ਤੇ ਕੰਮ ਕਰਦਾ ਸੀ, ਉੱਥੋਂ ਉਹਨਾਂ ਨੇ ਕੱਢਤਾ ਸੀਗਾ ਇਹਨੂੰ। ਪਰ ਇਹਨੂੰ ਭੇਤ ਪਤਾ ਸੀ ਕਿਉਂਕਿ ਇਹ ਉਹ ਜਿਹੜਾ ਮਦਈ ਸੀਗਾ, ਉਹਦੀ ਜਗ੍ਹਾ ਤੇ ਇਹੀ ਜਾਂਦਾ ਹੁੰਦਾ ਸੀਗਾ ਪਹਿਲਾਂ। ਸੋ ਇਹਨੂੰ ਪਤਾ ਸੀਗਾ ਕਿ ਇਹ ਦੁਕਾਨ ਕਲੈਕਸ਼ਨ ਕਰਕੇ ਇੰਨੇ ਵਜੇ ਵਾਪਸ ਆਉਣਾ ਆ। ਜਿੱਦਾਂ ਹਰ ਦੁਕਾਨ ਦਾ ਇੱਕ ਸਿਸਟਮ ਹੁੰਦਾ, ਉਹਦੇ ਸਿਸਟਮ ਦੇ ਇਹਨੂੰ ਪਤਾ ਸੀਗਾ ਕਿ ਇੰਨੇ ਵਜੇ ਇਹਨਾਂ ਨੇ ਕਲੈਕਸ਼ਨ ਕਰਨ ਜਾਣਾ, ਇੰਨੇ ਵਜੇ ਕਲੈਕਸ਼ਨ ਕਰਕੇ ਵਾਪਸ ਆਉਣਾ। ਸੋ ਉਸ ਚੀਜ਼ ਦੇ ਇਹਨੂੰ ਨੌਲੇਜ ਸੀ।